ਹਰਾਮ ਦੀ ਗਾਸੀ ਕਹਿੰਦੇ ਦੂਜਿਆਂ ਦੀ ਧੀ ਕੱਪੜੇ ਦੀ ਕੱਪੜੇ ਉਹਨੇ ਫੜੇ ਸੀ, ਅੱਜ ਮੈਂ ਫੜੂ ਨਹੀਂ ਤੇਰੀ ਧੀ ਗਾਸੀ। ਲੋਕਾਂ ਦੀ ਧੀਆਂ ਗਾਸੀ ਕਹਿੰਦੇ ਆ, ਹਰਾਮ ਦੀ ਸ਼ਰਮ ਨਹੀਂ ਜਾਂਦੇ। ਕੱਪੜੇ ਬਣਵਾਏ ਸੀ, ਭੁੱਲ ਗਈ।
ਮੈਂ ਵੀ ਪੜਿਆ ਲਿਖਿਆ,
ਸਮਝਾਓ।
ਤੁਸੀਂ ਚਲੋ ਹੁਣ। ਮੈਂ ਵੀ
ਨਹੀਂ,
ਇੱਕ ਮਿੰਟ।
ਇਹ ਤਾਂ ਲੱਗਦੇ ਨੇ।
ਮੈਂ ਕਿਹਾ ਚੱਲ ਮੇਰੀ ਸੁਣ ਲਓ, ਆਜੋ। ਉਹ ਗੱਲ ਸੁਣ, ਉਹ ਗੱਲ ਸੁਣ, ਪਹਿਲਾਂ ਮਹੱਲਾ ਨਾਲ ਖੜਨਾ, ਫੇਰ ਗੱਲ ਕਰੇ। ਪਹਿਲਾਂ ਮਹੱਲਾ ਨਾਲ ਖੜਨਾ।
ਅੰਕਲ, ਮੇਰੀ ਗਲਤੀ ਦਾ ਕੀ ਆ?
ਚੱਲ ਆ ਜਾ। ਉਹ ਸੁਣ ਲੈ, ਉਹ ਸੁਣ ਲੈ।
ਤੁਸੀਂ ਮੇਰਾ ਮੈਨੂੰ ਕਿਉਂ ਬਿਠਾਇਆ ਗੱਡੀ 'ਚ?
ਉਹ ਪਹਿਲਾਂ ਉਹ ਗੱਲ ਗੱਲ ਤਾਂ ਸੁਣ ਲੈ, ਪਹਿਲਾਂ ਗੱਲ ਤਾਂ ਸੁਣ ਲੈ।
ਮੇਰੀ ਗਲਤੀ ਦੱਸੋ। ਮੈਂ ਗਾਲ ਕੱਢੀ ਆ ਕੋਈ?
ਤੈਨੂੰ- ਪਹਿਲਾਂ ਗੱਲ ਸੁਣ ਲੈ।
ਹਾਂਜੀ।
ਜਦੋਂ ਹੁੱਲੜਬਾਜੀ ਹੋਈ, ਉਹਨਾਂ ਕੋਲ ਵੀਡੀਓ ਹੈਗੀ ਸਾਰੀ।
ਹਾਂਜੀ।
ਤੁਸੀਂ ਸਬੂਤ ਦੇਖਣੇ ਆ?
ਦਿਖਾ ਦਿਓ।
ਸਬੂਤ ਨਾਲ ਜਦੋਂ ਹੁੱਲੜਬਾਜੀ ਕੀਤੀ।
ਅੰਕਲ, ਮੇਰੀ ਗੱਲ ਮੈਂ ਅੱਜ ਤੱਕ ਨਹੀਂ ਇਹਨਾਂ ਨੂੰ ਗਾਲ ਕੱਢੀ, ਮੈਂ ਹੁਣ ਕੀ
ਆਪਾਂ ਸੁਣ ਲੈ। ਮੇਰੇ ਕੋਲ ਉਹ ਉਹਦੇ ਮੁੰਡੇ ਨੇ
ਸਾਰਿਆਂ ਨੂੰ ਵੀਡੀਓ। ਮੈਨੂੰ ਗੱਡੀ 'ਚ ਬਿਠਾਇਆ।
ਮੇਰੇ ਕੋਲ ਵੀਡੀਓ ਹੈਗੀ ਆ, ਗੱਲ ਤਾਂ ਸੁਣ ਲੈ, ਵੀਡੀਓ ਸਭ ਦੀ ਵੀਡੀਓ ਹੈਗੀ ਆ।
ਵਾਲੀਬਾਲ ਖੇਡਣਾ ਪਾਪ ਹੋ ਗਿਆ?
ਵਾਲੀਬਾਲ ਦੀ ਗੱਲ ਖੇਡਣ ਦੀ ਗੱਲ ਨਹੀਂ ਹੋਈ।
ਪਾਪ ਹੋ ਗਿਆ। ਅੰਕਲ, ਖੇਡਣਾ ਪਾਪ ਹੋ ਗਿਆ?
ਖੇਡਣ ਨੂੰ ਕਿਹਨੇ ਕਹਿ ਤੈਨੂੰ?
ਫਿਰ ਰਜਾਮੰਦੀ ਨਾਲ ਕਰਾਇਆ ਸੀ, ਰਜਾਮੰਦੀ ਨਾਲ ਕਰਾਇਆ ਸੀ।
ਚੱਲ ਜਾ ਦਸ ਮਿੰਟ ਘਰੇ, ਮੇਰੀ ਗੱਲ ਸੁਣ, ਦਸ ਮਿੰਟ ਚੱਲ ਜਾ ਘਰੇ, ਸਾਰੀ ਗੱਲ ਸ਼ਾਂਤ ਹੋ ਗਈ, ਚੱਲ ਜਾ ਘਰੇ।
ਦੁਬਾਰਾ ਨਹੀਂ ਮੈਨੂੰ ਕਦੇ ਕਹਿਣਾ ਇਸ ਮੈਟਰ ਦੇ ਵਿੱਚ।
ਉਹਨੂੰ ਕੋਈ ਕਿਹਾ ਹੋਣਾ ਪੰਜਾਹ ਬੰਦੇ ਲੈ ਕੇ ਆਏ।
ਮੈਂ ਗਲਤੀ ਦੀ ਨਹੀਂ ਸੁਣਨੀ ਹੁਣ।
ਨਹੀਂ ਨਹੀਂ,
ਮੈਂ ਵੀ ਪੜਿਆ ਲਿਖਿਆ,
ਸਮਝਾਓ।
ਤੁਸੀਂ ਚਲੋ ਹੁਣ। ਮੈਂ ਵੀ
ਨਹੀਂ,
ਇੱਕ ਮਿੰਟ।
ਮੈਂ ਕਿਹਾ ਚੱਲ ਮੇਰੀ ਸੁਣ ਲਓ, ਆਜੋ।
ਉਹ ਗੱਲ ਸੁਣ, ਉਹ ਗੱਲ ਸੁਣ, ਪਹਿਲਾਂ ਮਹੱਲਾ ਨਾਲ ਖੜਨਾ, ਫੇਰ ਗੱਲ ਕਰੇ। ਪਹਿਲਾਂ ਮਹੱਲਾ ਨਾਲ ਖੜਨਾ।
ਅੰਕਲ, ਮੇਰੀ ਗਲਤੀ ਦਾ ਕੀ ਆ?
ਚੱਲ ਆ ਜਾ। ਉਹ ਸੁਣ ਲੈ, ਉਹ ਸੁਣ ਲੈ।
ਤੁਸੀਂ ਮੇਰਾ ਮੈਨੂੰ ਕਿਉਂ ਬਿਠਾਇਆ ਗੱਡੀ 'ਚ?
ਉਹ ਪਹਿਲਾਂ ਉਹ ਗੱਲ ਗੱਲ ਤਾਂ ਸੁਣ ਲੈ, ਪਹਿਲਾਂ ਗੱਲ ਤਾਂ ਸੁਣ ਲੈ।
ਮੇਰੀ ਗਲਤੀ ਦੱਸੋ। ਮੈਂ ਗਾਲ ਕੱਢੀ ਆ ਕੋਈ?
ਤੈਨੂੰ- ਪਹਿਲਾਂ ਗੱਲ ਸੁਣ ਲੈ।
ਹਾਂਜੀ।
ਜਦੋਂ ਹੁੱਲੜਬਾਜੀ ਹੋਈ, ਉਹਨਾਂ ਕੋਲ ਵੀਡੀਓ ਹੈਗੀ ਸਾਰੀ।
ਹਾਂਜੀ।
ਤੁਸੀਂ ਸਬੂਤ ਦੇਖਣੇ ਆ?
ਦਿਖਾ ਦਿਓ।
ਸਬੂਤ ਨਾਲ ਜਦੋਂ ਹੁੱਲੜਬਾਜੀ ਕੀਤੀ।
ਅੰਕਲ, ਮੇਰੀ ਗੱਲ ਮੈਂ ਅੱਜ ਤੱਕ ਨਹੀਂ ਇਹਨਾਂ ਨੂੰ ਗਾਲ ਕੱਢੀ, ਮੈਂ ਹੁਣ ਕੀ
ਆਪਾਂ ਸੁਣ ਲੈ। ਮੇਰੇ ਕੋਲ ਉਹ ਉਹਦੇ ਮੁੰਡੇ ਨੇ
ਸਾਰਿਆਂ ਨੂੰ ਵੀਡੀਓ।
ਮੈਨੂੰ ਗੱਡੀ 'ਚ ਬਿਠਾਇਆ।
ਮੇਰੇ ਕੋਲ ਵੀਡੀਓ ਹੈਗੀ ਆ, ਗੱਲ ਤਾਂ ਸੁਣ ਲੈ, ਵੀਡੀਓ ਸਭ ਦੀ ਵੀਡੀਓ ਹੈਗੀ ਆ।
ਵਾਲੀਬਾਲ ਖੇਡਣਾ ਪਾਪ ਹੋ ਗਿਆ?
ਵਾਲੀਬਾਲ ਦੀ ਗੱਲ ਖੇਡਣ ਦੀ ਗੱਲ ਨਹੀਂ ਹੋਈ।
ਪਾਪ ਹੋ ਗਿਆ। ਅੰਕਲ, ਖੇਡਣਾ ਪਾਪ ਹੋ ਗਿਆ?
ਖੇਡਣ ਨੂੰ ਕਿਹਨੇ ਕਹਿ ਤੈਨੂੰ?
ਫਿਰ ਰਜਾਮੰਦੀ ਨਾਲ ਕਰਾਇਆ ਸੀ, ਰਜਾਮੰਦੀ ਨਾਲ ਕਰਾਇਆ ਸੀ।
ਚੱਲ ਜਾ ਦਸ ਮਿੰਟ ਘਰੇ, ਮੇਰੀ ਗੱਲ ਸੁਣ, ਦਸ ਮਿੰਟ ਚੱਲ ਜਾ ਘਰੇ, ਸਾਰੀ ਗੱਲ ਸ਼ਾਂਤ ਹੋ ਗਈ, ਚੱਲ ਜਾ ਘਰੇ।
ਦੁਬਾਰਾ ਨਹੀਂ ਮੈਨੂੰ ਕਦੇ ਕਹਿਣਾ ਇਸ ਮੈਟਰ ਦੇ ਵਿੱਚ।
ਉਹਨੂੰ ਕੋਈ ਕਿਹਾ ਹੋਣਾ ਪੰਜਾਹ ਬੰਦੇ ਲੈ ਕੇ ਆਏ।
ਮੈਂ ਗਲਤੀ ਦੀ ਨਹੀਂ ਸੁਣਨੀ ਹੁਣ।
ਨਹੀਂ ਨਹੀਂ।
ਚੁਕਾ ਦਿਓ ਜਦੋਂ ਮਰਜ਼ੀ ਬਸ। ਨੇਪਾਲੀ
ਮੇਰੀ ਮੇਰੀ ਗੱਲ ਸੁਣੋ, ਮੇਰੇ ਨਾਲ ਨਾ ਕਰੋ, ਉਹਨਾਂ ਨਾਲ ਕਰੋ ਗੱਲ। ਮੈਂ ਕੱਲ
ਅਸੀਂ ਤਾਂ ਆਪਣਾ ਛਡਾਣਾ ਜੀ, ਸਾਡਾ ਤਾਂ ਛੋਟਾ, ਸਾਡਾ ਤਾਂ
ਮੇਰੇ ਮੁੰਡੇ ਨੂੰ ਕੱਲਾ ਲੈ ਕੇ ਜਾ ਰਹੇ, ਪਲੀਜ਼।
ਅਸੀਂ ਤਾਂ
ਕੱਲਾ।
ਮੁੜ ਕੇ ਨੱਕ ਤੋਂ ਸੀਮਿੰਟ ਨਹੀਂ ਪੂੰਝਿਆ ਜਾਣਾ ਹੈਂ? ਨੱਕ ਤੋਂ ਨੱਕ ਤੋਂ ਮੁੜ ਕੇ ਸੀਮਿੰਟ ਨਹੀਂ ਪੂੰਝਿਆ ਜਾਣਾ। ਜੇ ਨੱਕ ਦੇ ਉੱਤੇ ਆ ਗਿਆ ਤਾਂ ਉੱਥੇ ਹੀ ਰਹਿ ਜਾਣਾ। ਮੈਨੂੰ ਰਾਤ ਨੂੰ
ਆਇਆ ਕਿਹੜੇ ਆਇਆ, ਕੁਝ ਨਹੀਂ ਹੁੰਦਾ। ਆਇਆ ਕਿਹੜੇ ਆਇਆ, ਕੁਝ ਨਹੀਂ ਹੁੰਦਾ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਨੱਥ ਪਾਉਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ। ਮਾਮਲਾ ਲੁਧਿਆਣਾ ਦੇ LIG ਫਲੈਟਾਂ ਤੋਂ ਸਾਹਮਣੇ ਆਇਆ, ਜਿੱਥੇ ਕੁਝ ਨੌਜਵਾਨ ਪਾਰਕ ਦੇ ਵਿੱਚ ਬੈਠ ਕੇ ਨਸ਼ਾ ਕਰਦੇ ਸੀ ਅਤੇ ਹੁੱਲੜਬਾਜ਼ੀ ਵੀ ਕਰਦੇ ਸਨ। ਇਸ ਦੀ ਅਪੀਲ ਲੋਕਾਂ ਨੇ ਡਿਵੀਜ਼ਨ ਨੰਬਰ ਸੱਤ ਅਧੀਨ ਏਸੀਪੀ ਸੁਮਿਤ ਸੂਦ ਨੂੰ ਦਿੱਤੀ, ਜਿਸ ਦੇ ਤਹਿਤ ਏਸੀਪੀ ਨੇ ਤੁਰੰਤ ਕਾਰਵਾਈ ਕਰਦੇ ਹੋਏ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵਾਹਵਾਹੀ ਕੀਤੀ ਜਾ ਰਹੀ ਹੈ ਅਤੇ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਨਸ਼ਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਜਿੱਥੇ ਨਸ਼ਾ ਤਸਕਰਾਂ ਦੇ ਘਰ ਲਗਾਤਾਰ ਢਹਿ ਢੇਰੀ ਕੀਤੇ ਜਾ ਰਹੇ ਨੇ, ਉੱਥੇ ਹੁਣ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਸ ਦੇ ਉੱਪਰ ਵੀ ਬਣਦੀ ਕਾਰਵਾਈ ਤੁਰੰਤ ਕੀਤੀ ਜਾ ਰਹੀ ਹੈ।
ਕਾਸ਼ੋ ਆਪਰੇਸ਼ਨ ਚਲਾਇਆ ਗਿਆ, ਇਸ ਤੋਂ ਬਾਅਦ ਰੇਡ ਵੀ ਕੀਤੀ ਗਈ ਸੀ। ਕੀ ਕਾਰਨ ਹੈ ਜਿਹੜੇ ਰੇਡ ਕੀਤੀ ਗਈ ਸੀ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਏਸੀਪੀ ਸਾਹਿਬ ਦਾ, ਸੁਮਿਤ ਸੂਦ ਜੀ ਦਾ, ਜਿਨ੍ਹਾਂ ਨੇ, ਕਿਉਂਕਿ ਬੜੇ ਇਸ ਏਰੀਏ ਦੀ ਘੱਟੋ ਘੱਟ ਵੀਹ ਪੱਚੀ ਸਾਲ ਤੋਂ ਮੰਗ ਸੀਗੀ, ਜਿਹੜੇ ਦੇਹ ਵਪਾਰ ਦਾ ਧੰਦਾ ਇੱਥੇ ਹੁੰਦਾ ਸੀਗਾ ਤੇ ਕੋਈ ਕਾਰਵਾਈ ਨਹੀਂ ਕਰਦਾ ਸੀ। ਉਸ ਤੋਂ ਬਾਅਦ ਦੇਹ ਵਪਾਰ ਦੇ ਆੜ 'ਚ ਇੱਕ ਉਹਨਾਂ ਦੇ ਕੋਈ ਰਿਸ਼ਤੇਦਾਰ ਨੇ ਸਾਹਮਣੇ ਕੁੜੀ ਨਾਲ ਬਲਾਤਕਾਰ ਕਰਤਾ। ਉਹ ਬਲਾਤਕਾਰ 'ਚ ਐਸੀ ਆਵਾਜ਼ ਉੱਠੀ ਹੈ ਲਈ ਤੋਂ ਕਿ ਇੱਕ ਜਿਹੜੀ ਇਹ ਚਿੰਗਾਰੀ ਬਣੀ, ਉਹ ਚਿੰਗਾਰੀ ਅੱਜ ਇਕੱਲੀ ਦੇਹ ਵਪਾਰ ਨਹੀਂ, ਚਿੱਟੇ ਦੇ ਖਿਲਾਫ, ਹੁੱਲੜਬਾਜੀ ਦੇ ਖਿਲਾਫ ਤੇ ਜਿਹੜੇ ਲੋਕ ਪਾਰਕਾਂ 'ਚ ਬਹਿ ਕੇ ਜਿਹੜੇ ਕੋਈ ਟੀਕੇ ਲਾਉਂਦੇ ਆ ਨਸ਼ੇ ਦੇ ਖਿਲਾਫ, ਉਹ ਜਿਹੜੀ ਹੈ ਇੱਕ ਸਾਰੀ ਐਲਆਈਜੀ ਅੱਜ ਇੱਕ ਮੁੱਠ ਹੋਈ ਹੈ।
ਤੇ ਲੱਗਦਾ ਨਹੀਂ ਜਿਸ ਤਰੀਕੇ ਪੁਲਿਸ ਚੱਪੇ ਚੱਪੇ ਤੇ ਕੰਮ ਕਰ ਰਹੀ ਹੈ, ਲੋਕ ਹਮੇਸ਼ਾ ਪੁਲਿਸ ਨੂੰ ਬਦਨਾਮ ਹੀ ਕਿਉਂ ਕਰਦੇ ਨੇ?
ਨਹੀਂ, ਦੇਖੋ ਜੀ, ਪਹਿਲਾਂ ਜਿਹੜਾ ਕੰਮ ਅਹ ਜਿਹੜਾ ਨਹੀਂ ਸੀ ਠੀਕ ਤੇ ਅਸੀਂ ਕਹਿੰਦੇ ਸੀਗੇ, ਬਟ ਜਿਹੜਾ ਹੁਣ ਕੰਮ ਐਪਰੀਸ਼ੀਏਟ ਵਾਲਾ ਤੇ ਅਸੀਂ ਕਹਾਂਗੇ ਅਸੀਂ ਸੁਮਿਤ ਸੂਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਕ ਸਾਡੀ ਆਵਾਜ਼ ਤੇ ਜਿਹੜਾ ਐਡਾ ਵੱਡਾ ਅੱਜ ਅੱਜ ਜਿਹੜਾ ਉਹਨਾਂ ਨੇ ਹੁੱਲੜਬਾਜੀ ਵਾਲੇ ਮੁੰਡੇ ਚੱਕੇ ਆ ਜਾਂ ਜਿਹੜੇ ਉਹ ਧਮਕੀਆਂ ਦਿੰਦੇ ਸੀ, ਜਿਹੜੇ ਸਾਡੀ ਟੀਮ ਦੇ ਬੰਦੇ ਸੀਗੇ, ਜਿਹੜੇ ਸਾਡੇ ਲਈ ਦੇ ਸਾਡੇ ਮੈਂਬਰ ਸੀਗੇ, ਉਹਨਾਂ ਤੇ ਜਾ ਕੇ ਧਮਕੀ ਦਿੰਦੇ ਸੀ, ਅੱਜ ਉਹਨਾਂ ਨੇ ਉਹ ਚੱਕਿਆ। ਉਹਦੇ ਨਾਲ ਜਿਹੜੇ ਸਾਡੇ ਸਾਰੇ ਨੂੰ ਜਿਹੜਾ ਹਿੰਮਤ ਮਿਲੀ ਹੈ ਸਾਰੀ ਟੀਮ ਨੂੰ, ਤੇ ਅੱਗੇ ਵੀ ਅਸੀਂ ਬਿਲਕੁਲ ਏਦਾਂ ਜਿਹੜਾ ਕੋਈ ਏਦਾਂ ਦੀ ਕਾਰਵਾਈ ਕਰੇਗਾ, ਅਸੀਂ ਉਹਦੇ ਖਿਲਾਫ ਖੜੇ ਆ।
ਜਿਸ ਤਰੀਕੇ ਤੁਸੀਂ ਦੇਖ ਰਹੇ ਹੋ, ਪੰਜਾਬ ਸਰਕਾਰ ਕਹਿੰਦੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਦੇ ਬਾਰ-ਬਾਰ ਰੇਡ ਕਰ ਰਹੀ ਹੈ, ਬਾਰ-ਬਾਰ ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ, ਉਹਨਾਂ ਦੇ ਦੇਖਦੇ ਹੋਏ ਤੁਸੀਂ ਕਿੰਨਾ ਕੀ ਕੀ ਉਤਸ਼ਾਹ ਲੱਗ ਰਿਹਾ ਤੁਹਾਡੇ ਵਿੱਚ?
ਦੇਖੋ ਜੀ, ਹਾਲੇ ਤੇ ਆਪਾਂ ਕਹੀਏ ਬੂੰਦ ਜ਼ਰੂਰ ਹੋਇਆ, ਕੰਮ ਸ਼ੁਰੂ ਹੋਇਆ, ਬਟ ਹਾਲੇ ਜਿਹੜੇ ਵੱਡੇ ਮਗਰਮੱਛ ਨੇ ਉਹ ਨਹੀਂ, ਜਿਹੜੇ ਛੋਟੇ ਛੋਟੇ ਪੀਣ ਵਾਲੇ ਜਾਂ ਕੋਈ ਇਦਾਂ ਦੇ ਆ, ਜਿਹੜਾ ਹਾਲੇ ਜਦੋਂ ਕੋਈ ਵੱਡਾ ਐਪਰੀਸ਼ੀਏਟ ਕੰਮ ਕਰਨ ਵਾਲਾ ਹੋਊਗਾ ਤੇ ਉਹ ਜ਼ਰੂਰ ਕਰਾਂਗੇ ਜਿਹੜੇ ਲੁਧਿਆਣਾ ਪੁਲਿਸ ਦਾ ਜੀ।
ਕਾਸ਼ੋ ਆਪਰੇਸ਼ਨ ਚਲਾਇਆ ਗਿਆ, ਇਸ ਤੋਂ ਬਾਅਦ ਰੇਡ ਵੀ ਕੀਤੀ ਗਈ ਸੀ। ਕੀ ਕਾਰਨ ਹੈ ਜਿਹੜੇ ਰੇਡ ਕੀਤੀ ਗਈ ਸੀ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਏਸੀਪੀ ਸਾਹਿਬ ਦਾ, ਸੁਮਿਤ ਸੂਦ ਜੀ ਦਾ, ਜਿਨ੍ਹਾਂ ਨੇ, ਕਿਉਂਕਿ ਬੜੇ ਇਸ ਏਰੀਏ ਦੀ ਘੱਟੋ ਘੱਟ ਵੀਹ ਪੱਚੀ ਸਾਲ ਤੋਂ ਮੰਗ ਸੀਗੀ, ਜਿਹੜੇ ਦੇਹ ਵਪਾਰ ਦਾ ਧੰਦਾ ਇੱਥੇ ਹੁੰਦਾ ਸੀਗਾ ਤੇ ਕੋਈ ਕਾਰਵਾਈ ਨਹੀਂ ਕਰਦਾ ਸੀ। ਉਸ ਤੋਂ ਬਾਅਦ ਦੇਹ ਵਪਾਰ ਦੇ ਆੜ 'ਚ ਇੱਕ ਉਹਨਾਂ ਦੇ ਕੋਈ ਰਿਸ਼ਤੇਦਾਰ ਨੇ ਸਾਹਮਣੇ ਕੁੜੀ ਨਾਲ ਬਲਾਤਕਾਰ ਕਰਤਾ। ਉਹ ਬਲਾਤਕਾਰ 'ਚ ਐਸੀ ਆਵਾਜ਼ ਉੱਠੀ ਹੈ ਲਈ ਤੋਂ ਕਿ ਇੱਕ ਜਿਹੜੀ ਇਹ ਚਿੰਗਾਰੀ ਬਣੀ, ਉਹ ਚਿੰਗਾਰੀ ਅੱਜ ਇਕੱਲੀ ਦੇਹ ਵਪਾਰ ਨਹੀਂ, ਚਿੱਟੇ ਦੇ ਖਿਲਾਫ, ਹੁੱਲੜਬਾਜੀ ਦੇ ਖਿਲਾਫ ਤੇ ਜਿਹੜੇ ਲੋਕ ਪਾਰਕਾਂ 'ਚ ਬਹਿ ਕੇ ਜਿਹੜੇ ਕੋਈ ਟੀਕੇ ਲਾਉਂਦੇ ਆ ਨਸ਼ੇ ਦੇ ਖਿਲਾਫ, ਉਹ ਜਿਹੜੀ ਹੈ ਇੱਕ ਸਾਰੀ ਐਲਆਈਜੀ ਅੱਜ ਇੱਕ ਮੁੱਠ ਹੋਈ ਹੈ।
ਤੇ ਲੱਗਦਾ ਨਹੀਂ ਜਿਸ ਤਰੀਕੇ ਪੁਲਿਸ ਚੱਪੇ ਚੱਪੇ ਤੇ ਕੰਮ ਕਰ ਰਹੀ ਹੈ, ਲੋਕ ਹਮੇਸ਼ਾ ਪੁਲਿਸ ਨੂੰ ਬਦਨਾਮ ਹੀ ਕਿਉਂ ਕਰਦੇ ਨੇ?
ਨਹੀਂ, ਦੇਖੋ ਜੀ, ਪਹਿਲਾਂ ਜਿਹੜਾ ਕੰਮ ਅਹ ਜਿਹੜਾ ਨਹੀਂ ਸੀ ਠੀਕ ਤੇ ਅਸੀਂ ਕਹਿੰਦੇ ਸੀਗੇ, ਬਟ ਜਿਹੜਾ ਹੁਣ ਕੰਮ ਐਪਰੀਸ਼ੀਏਟ ਵਾਲਾ ਤੇ ਅਸੀਂ ਕਹਾਂਗੇ ਅਸੀਂ ਸੁਮਿਤ ਸੂਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਕ ਸਾਡੀ ਆਵਾਜ਼ ਤੇ ਜਿਹੜਾ ਐਡਾ ਵੱਡਾ ਅੱਜ ਅੱਜ ਜਿਹੜਾ ਉਹਨਾਂ ਨੇ ਹੁੱਲੜਬਾਜੀ ਵਾਲੇ ਮੁੰਡੇ ਚੱਕੇ ਆ ਜਾਂ ਜਿਹੜੇ ਉਹ ਧਮਕੀਆਂ ਦਿੰਦੇ ਸੀ, ਜਿਹੜੇ ਸਾਡੀ ਟੀਮ ਦੇ ਬੰਦੇ ਸੀਗੇ, ਜਿਹੜੇ ਸਾਡੇ ਐਲਆਈ ਦੇ ਸਾਡੇ ਮੈਂਬਰ ਸੀਗੇ, ਉਹਨਾਂ ਤੇ ਜਾ ਕੇ ਧਮਕੀ ਦਿੰਦੇ ਸੀ, ਅੱਜ ਉਹਨਾਂ ਨੇ ਉਹ ਚੱਕਿਆ। ਉਹਦੇ ਨਾਲ ਜਿਹੜੇ ਸਾਡੇ ਸਾਰੇ ਨੂੰ ਜਿਹੜਾ ਹਿੰਮਤ ਮਿਲੀ ਹੈ ਸਾਰੀ ਟੀਮ ਨੂੰ, ਤੇ ਅੱਗੇ ਵੀ ਅਸੀਂ ਬਿਲਕੁਲ ਏਦਾਂ ਜਿਹੜਾ ਕੋਈ ਏਦਾਂ ਦੀ ਕਾਰਵਾਈ ਕਰੇਗਾ, ਅਸੀਂ ਉਹਦੇ ਖਿਲਾਫ ਖੜੇ ਆ।
ਜਿਸ ਤਰੀਕੇ ਤੁਸੀਂ ਦੇਖ ਰਹੇ ਹੋ, ਪੰਜਾਬ ਸਰਕਾਰ ਕਹਿੰਦੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਤੇ ਬਾਰ-ਬਾਰ ਰੇਡ ਕਰ ਰਹੀ ਹੈ, ਬਾਰ-ਬਾਰ ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ, ਉਹਨਾਂ ਦੇ ਦੇਖਦੇ ਹੋਏ ਤੁਸੀਂ ਕਿੰਨਾ ਕੁ ਕੀ ਉਤਸ਼ਾਹ ਲੱਗ ਰਿਹਾ ਤੁਹਾਡੇ ਵਿੱਚ?
ਦੇਖੋ ਜੀ, ਹਾਲੇ ਤੇ ਆਪਾਂ ਕਹੀਏ ਬੂੰਦ ਜ਼ਰੂਰ ਹੋਇਆ, ਕੰਮ ਸ਼ੁਰੂ ਹੋਇਆ, ਬਟ ਹਾਲੇ ਜਿਹੜੇ ਵੱਡੇ ਮਗਰਮੱਛ ਨੇ ਉਹ ਨਹੀਂ, ਜਿਹੜੇ ਛੋਟੇ ਛੋਟੇ ਪੀਣ ਵਾਲੇ ਜਾਂ ਕੋਈ ਇਦਾਂ ਦੇ ਆ, ਜਿਹੜਾ ਹਾਲੇ ਜਦੋਂ ਕੋਈ ਵੱਡਾ ਐਪਰੀਸ਼ੀਏਟ ਕੰਮ ਕਰਨ ਵਾਲਾ ਹੋਊਗਾ ਤੇ ਜ਼ਰੂਰ ਕਰਾਂਗੇ ਜਿਹੜੇ ਲੁਧਿਆਣਾ ਪੁਲਿਸ ਦਾ ਜੀ।
ਤੁਸੀਂ ਸਾਰੇ ਇਕੱਠੇ ਹੋ, ਕੀ ਕਾਰਨ ਹੈ ਜੋ ਅੱਜ ਸਾਰੇ ਇਕੱਠੇ ਹੋ ਕੇ ਤੇ ਇਲਾਜ ਦੇ ਵਿੱਚ ਖੜੇ ਹੋ?
ਸਰ, ਕਾਰਨ ਇਹ ਵੇ ਕਿ ਕੁਝ ਦਿਨਾਂ ਤੋਂ ਪਹਿਲਾਂ ਅਸੀਂ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀਗੀ, ਸਾਡੇ ਮਹੱਲੇ ਦੇ ਵਿੱਚ ਕੁਝ ਬਹੁਤ ਜ਼ਿਆਦਾ ਗਲਤ ਕੰਮ ਹੋ ਰਹੇ ਆ, ਉਹਦੇ ਖਿਲਾਫ ਅਸੀਂ ਇੱਕ ਮੋਰਚਾ ਚੱਕਿਆ ਸੀਗਾ ਤੇ ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਚੱਕਿਆ ਸੀਗਾ। ਉਹਦੇ ਖਿਲਾਫ ਜੋ ਆਪਾਂ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਅੱਜ ਉਸ ਚੀਜ਼ ਦੇ ਉੱਤੇ ਅਹ, ਕਾਰਵਾਈ ਕੀਤੀ। ਸਵੇਰੇ ਸਾਢੇ ਨੌ ਵਜੇ ਉਹਨਾਂ ਨੇ ਆਪਣੀ ਪੂਰੀ ਫੋਰਸ ਲੈ ਕੇ ਪੂਰਾ ਇੱਥੇ ਮਤਲਬ ਕਿ ਅਹ, ਸਭ ਕੁਝ ਕੀਤਾ। ਉਹਨਾਂ ਨੇ ਆਏ, ਜਿਹੜੇ ਬੰਦਿਆਂ ਦੇ ਖਿਲਾਫ ਅਹ, ਸੀਗਾ ਉਹਨਾਂ ਨੂੰ ਚੱਕਿਆ, ਬੰਦੇ ਚੁੱਕੇ ਤੇ ਚੁੱਕ ਕੇ ਲੈ ਗਏ।
ਤੇ ਕਿੰਨੀ ਟਾਈਮ ਦਾ ਸਮਾਂ ਸੀਗਾ ਤੇ ਉਹ ਬੰਦੇ ਕੀ ਕਰਦੇ ਸੀਗੇ? ਨਸ਼ਾ ਵੇਚਦੇ ਸੀ ਜਾਂ ਕੋਈ ਹੁੱਲੜਬਾਜੀ ਕਰਦੇ ਜਿਨ੍ਹਾਂ ਨੂੰ ਲੈ ਕੇ ਗਏ?
ਹੁੱਲੜਬਾਜੀ ਵੀ ਕਰਦੇ ਆ, ਨਸ਼ਾ ਵੀ ਵੇਚਦੇ ਆ, ਹੋਰ ਬਹੁਤ ਗਲਤ ਕੰਮ ਕਰਦੇ ਆ।
ਅੱਛਾ ਜੀ।
ਬਹੁਤ ਹੀ ਗਲਤ ਕੰਮ ਕਰਦੇ ਆ, ਟੀਕੇ ਲਾਉਂਦੇ ਆ, ਪਾਰਕਾਂ ਦੇ ਵਿੱਚ ਬੈਠਦੇ ਆ, ਜਗ੍ਹਾ ਜਗ੍ਹਾ ਤੇ ਇਹਨਾਂ ਨੇ ਗੰਦ ਪਾਇਆ ਹੋਇਆ ਹੈ।
ਅੱਛਾ ਜੀ, ਤੇ ਕਿੰਨੀ ਟਾਈਮ ਦਾ ਸਮਾਂ ਸੀਗਾ?
ਇਹ ਸਵੇਰੇ ਨੌ ਸਾਢੇ ਨੌ ਵਜੇ ਦੀ ਗੱਲ ਹੈ।
ਹੁਣ ਕੀ ਲੱਗਦਾ, ਜਿਸ ਤਰੀਕੇ ਏਰੀਏ ਦੇ ਵਿੱਚ ਕਦੇ ਇਲਾਕੇ ਦੇ ਵਿੱਚ ਜਿਹੜੀ ਕਾਰਵਾਈ ਹੋ ਰਹੀ, ਕੀ ਲੱਗਦਾ ਪ੍ਰਸ਼ਾਸਨ ਦੇ ਉੱਪਰ ਵਿਸ਼ਵਾਸ ਤੁਹਾਡਾ ਬਣ ਰਿਹਾ ਹੈ? ਪ੍ਰਸ਼ਾਸਨ ਦੇ ਕੰਮ ਕੰਮ ਨੂੰ ਲੈ ਕੇ ਖੁਸ਼ ਹੋ ਤੁਸੀਂ?
ਬਿਲਕੁਲ ਸਰ, ਸਾਨੂੰ ਸੀਪੀ ਸੀਪੀ ਸਰ ਦਾ ਬਹੁਤ ਬਹੁਤ thank you ਹੈ ਕਿ ਜੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਅੱਜ ਉਹਨਾਂ ਨੇ ਸਾਨੂੰ ਕਰਕੇ ਦਿਖਾਇਆ।
ਕੀ ਮਾਮਲਾ ਹੋ ਗਿਆ ਜਿਹੜਾ ਆਪ ਥਾਣੇ ਪਹੁੰਚੇ ਤੁਸੀਂ?
ਅਸੀਂ ਨਾ ਸੀਪੀ ਸਾਹਿਬ ਦੇ ਕੋਲ ਆਏ ਸੀ ਉਹਨਾਂ ਨੂੰ ਮਤਲਬ ਕੰਪਲੇਂਟ ਕਰਨ ਵਾਸਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਮਤਲਬ ਉਹ ਆਪਣੇ ਬੇਟੇ ਨੂੰ ਵਾਪਸ ਡਾਕ ਲੈ ਕੇ ਆਏ ਤੇ ਅੰਦਰ ਸਾਰੇ ਅਟੈਕ ਕੀਤਾ। ਅਸੀਂ ਸੀਪੀ ਸਾਹਿਬ ਕੋਲ ਆਏ ਹਾਂ। ਹੁਣੇ ਅਸੀਂ ਸੀਪੀ ਸਾਹਿਬ ਨੂੰ ਰਿਪੋਰਟ ਦੇ ਕੇ ਬਾਹਰ ਆ ਰਹੇ ਸੀ ਤੇ ਉਹਨਾਂ ਦੀ ਬੇਟੀ ਨੇ ਇੰਨੀ ਕੁ ਬਦਤਮੀਜ਼ੀ ਨਾਲ, ਇੰਨਾ ਕੁ ਬਦਤਮੀਜ਼ੀ ਬੋਲੀ ਹੈਗੀ ਹੈ, ਕਹਿੰਦੀ ਤੈਨੂੰ ਛੱਡਣਾ ਨਹੀਂ, ਮੈਂ ਤੈਨੂੰ ਛੱਡੂੰਗੀ ਨਹੀਂ, ਹੁਣ ਤੈਨੂੰ ਬਿਲਕੁਲ ਨਹੀਂ ਛੱਡੂੰਗੀ, ਤੈਨੂੰ ਸੁਧਰੀ ਤੈਨੂੰ ਛੱਡੂੰਗੀ ਨਹੀਂ ਮੈਂ।
ਅੱਛਾ, ਕਿਸ ਕਾਰਨ ਨੂੰ ਲੈ ਕੇ ਤੁਹਾਡੇ ਨਾਲ ਇਸ ਤਰੀਕੇ ਬਦਤਮੀਜ਼ੀ ਕੀਤੀ ਉਹਨਾਂ ਨੇ?
ਇਹ ਆ ਚੰਗਾ ਕੰਮ ਕਰ ਰਹੇ ਨਾ ਅਸੀਂ, ਜਿਹੜੇ ਚੰਗਾ ਕੰਮ ਕਰ ਰਹੇ ਆ, ਮਹੱਲੇ ਦੇ ਨਾਲ ਰਲ ਕੇ ਚੱਲ ਰਹੇ ਆ। ਹੋਰ ਹੋਰ ਸਾਡੀ ਕੋਈ ਜੱਤੀ ਦੁਸ਼ਮਣੀ ਕਦੋਂ ਇਹਨਾਂ ਨਾਲ ਲੱਗੀ ਆ? ਮਹੱਲੇ ਦੇ ਨਾਲ ਜਿਹੜਾ ਅੱਛਾ ਕੰਮ ਕਰ ਰਹੇ ਆ, ਬਸ ਉਹੀ ਸਾਡੇ ਨਾਲ ਇਹ ਵੈਰ ਕੱਢੇ ਜਾ ਰਿਹਾ, ਹੋਰ ਕੁਝ ਨਹੀਂ।
ਇਹ ਮੁੰਡੇ ਥਾਣਾ ਲੈ ਆਏ ਗਏ, ਥਾਣੇ ਲੈ ਆਏ ਗਏ ਤੇ ਉਸ ਤੋਂ ਬਾਅਦ ਛੱਡਿਆ ਗਿਆ, ਉਸ ਤੋਂ ਬਾਅਦ ਇਸ ਤਰੀਕੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ?
ਹਾਂ, ਉਸ ਤੋਂ ਬਾਅਦ ਜਾ ਕੇ ਬਹੁਤ ਜਾ ਕੇ ਗਾਲੀ ਗਲੋਚ ਕੱਢੀ ਔਰ ਸਾਨੂੰ ਵੀ ਅਟੈਕ ਕੀਤਾ ਗਿਆ, ਸਾਡੀ ਫੈਮਿਲੀ ਤੇ ਅਟੈਕ ਕੀਤਾ ਗਿਆ।
ਅੱਛਾ ਜੀ। ਤੇ ਦੁਬਾਰਾ ਫਿਰ ਤੁਸੀਂ ਥਾਣੇ ਪਹੁੰਚੇ, ਕੀ ਆਸ਼ਵਾਸਨ ਦਿੱਤਾ?
ਫਿਰ ਅਸੀਂ ਥਾਣੇ ਆ ਕੇ ਕਿਹਾ ਤੁਸੀਂ ਤਾਂ ਇਹਨਾਂ ਨੂੰ ਛੱਡਿਆ ਹੈਗਾ ਤੇ ਤੁਸੀਂ ਸਾਡੇ ਤੇ ਫਿਰ ਇਹ ਹੋ ਰਹੀ ਆ, ਤੇ ਉਹਨਾਂ ਨੇ ਹੁਣ ਫਿਰ ਫਿਰ ਅਰੈਸਟ ਕਰ ਲਏ ਹੋਏ ਆ।
ਤੇ ਜਿਨ੍ਹਾਂ ਨੇ ਹੰਗਾਮਾ ਕੀਤਾ, ਕਿੱਥੇ ਦੇ ਰਹਿਣ ਵਾਲੇ ਸੀਗੇ?
LIG ਫਲੈਟ ਸੇ।
ਉਹਨਾਂ ਦਾ ਕੋਈ ਨਾਮ ਪਤਾ ਪਵਾ ਦੋ।
ਅਹ ਸਿੰਗਲਾ ਬਰਤਨ ਸਟੋਰ।
ਅੱਛਾ ਜੀ।
ਹਾਂਜੀ, ਸਿੰਗਲਾ ਬਰਤਨ ਸਟੋਰ।
ਇਹ ਕੰਮ ਕੀ ਕਰਦੇ ਨੇ?
ਇਹ ਗੈਸ ਭਰਦੇ ਆ ਸਿਲੰਡਰਾਂ 'ਚ, ਛੋਟੇ ਸਿਲੰਡਰ, ਵੱਡੇ ਸਿਲੰਡਰ ਤੋਂ ਛੋਟੇ ਸਿਲੰਡਰ ਤੇ ਗੈਸ ਭਰਦੇ ਆ।
ਅੱਛਾ, ਤੁਸੀਂ ਦੇਖਦੇ ਨਹੀਂ ਛੋਟੇ ਸਿਲੰਡਰ ਭਰਨੇ ਵੀ ਗੈਰ ਕਾਨੂੰਨੀ, ਫਿਰ ਵੀ?
ਬਿਲਕੁਲ ਗੈਰ ਕਾਨੂੰਨੀ ਹੈ ਜੀ। ਜੋ ਅਗਲਾ ਅਗਲਾ ਬਹੁਤ ਕੁਝ ਕਹਿੰਦਾ ਹੈ ਜੀ, ਉਹ ਤਾਂ ਕਹਿੰਦਾ ਜੀ ਇਹ ਅਸਾਂ ਕਰਨਾ ਹੈ ਜੇ ਕੰਮ।
ਅੱਛਾ ਜੀ।
ਤੇ ਜੇ ਕੋਈ ਰੋਕਦਾ ਤਾਂ ਉਹਨੂੰ ਫਿਰ ਧਮਕੀ ਦਿੰਦਾ ਹੈ ਜੀ। ਇਹ ਤਾਂ ਸ਼ਰੇਆਮ ਧਮਕੀਆਂ ਦਿੰਦਾ ਸਾਰਿਆਂ ਨੂੰ। ਪਿਓ ਪੁੱਤ।
ਲੱਗਣਾ ਥਾਣੇ ਤੇ ਥਾਣੇ ਤੇ ਮੈਂ ਦੋ ਸੌ, ਤਿੰਨ ਸੌ ਜਾਂ ਕਦੇ ਪੰਜ ਸੌ ਮੀਟਰ ਦੂਰ ਜਿਸ ਤਰੀਕੇ ਕੰਮ ਕਰਨਾ ਗੈਰ ਕਾਨੂੰਨੀ, ਪੁਲਿਸ ਕਦੇ ਕਾਰਵਾਈ ਨਹੀਂ ਕਰਦੀ ਇਹਨਾਂ ਦੇ ਉੱਪਰ?
ਨਹੀਂ ਜੀ, ਨਹੀਂ ਕਰ ਰਹੀ, ਤਾਂ ਹੀ ਤਾਂ ਕਾਰਵਾਈ ਨਹੀਂ ਕਰ ਰਹੀ ਤੇ ਤਾਂ ਹੀ ਪਤਾ ਲੱਗ ਰਿਹਾ। ਹੁਣ ਹੁਣ ਕਰਨਗੇ। ਹੁਣ ਜੇ ਅਸੀਂ ਸਾਰੇ ਮਹੱਲਾ ਇਕੱਠੇ ਹੋਏ ਆ, ਹੁਣ ਸੁਮਿਤ ਜੀ ਨੇ ਕਿਹਾ ਵੀ ਹੁਣ ਕਾਰਵਾਈ ਇਹਨਾਂ ਦੇ ਹੋਈ।
ਸੈਂਟਰਲ ਜੇਲ੍ਹ ਤਾਜਪੁਰ ਦੇ ਵਿੱਚ ਜਿਹੜਾ ਚੈਕਿੰਗ ਅਭਿਆਨ ਕੀਤਾ ਗਿਆ ਸੀ, ਜਿਹਦੇ ਵਿੱਚ ਜ਼ੋਨ ਚਾਰ ਦੇ ਏਡੀਸੀਪੀ ਸਾਹਿਬ, ਏਸੀਪੀ ਇੰਡਸਟਰੀਅਲ ਏਰੀਆ ਏ, ਮੈਂ, ਸਾਡੇ ਜ਼ੋਨ ਦੇ ਸੱਤ ਦੇ ਸੱਤ ਐਸਐਚਓ ਸਾਹਿਬਾਨ ਅਲੋਂਗ ਵਿਦ ਫੋਰਸ, ਅਸੀਂ ਸੈਂਟਰਲ ਜੇਲ੍ਹ ਦਾ ਜਿਹੜਾ ਕਾਸੋ ਆਪਰੇਸ਼ਨ ਕੀਤਾ ਸੀ, ਜੇਲ੍ਹ ਦੇ ਵਿੱਚ ਚੈਕਿੰਗ ਕੀਤੀ, ਜਿਹਦੇ ਵਿੱਚ ਅਸੀਂ ਅ, ਸਾਰੀਆਂ ਬੈਰਕਸ ਦੇ ਵਿੱਚ ਜਿਹੜੇ ਹੈ ਚੈਕਿੰਗ ਕੀਤੀ ਹੈ। ਉਸ ਤੋਂ ਇਲਾਵਾ ਜਿਹੜਾ ਹੈ ਨਸ਼ੇ ਦੀ ਰੋਕਥਾਮ ਦੇ ਲਈ ਸੰਜੇ ਗਾਂਧੀ ਕਲੋਨੀ ਸੈਕਟਰ ਬੱਤੀ ਦਾ ਏਰੀਆ, ਉੱਥੇ ਜਿਹੜੇ ਜਿਹੜੇ ਸਸਪੈਕਟਡ ਸਾਡੇ ਅ, ਨਸ਼ਿਆਂ ਦੇ ਕੰਮ ਦੇ ਵਿੱਚ ਲੋਕ, ਜਿਨ੍ਹਾਂ ਦੇ ਬਾਰੇ ਸਾਡੇ ਕੋਲ ਕੁਝ ਇਨਫੋਰਮੇਸ਼ਨਸ ਹੈਗੀਆਂ ਨੇ, ਤੋ ਉਹਨਾਂ ਦੇ ਉੱਤੇ ਅਸੀਂ ਜਿਹੜੀ ਹੈ ਸਰਪ੍ਰਾਈਜ਼ਡ ਚੈਕਿੰਗ ਅਰਲੀ ਮਾਰਨਿੰਗ ਸਵੇਰ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿਹੜਾ ਇਹ ਸਾਰਾ ਆਪਰੇਸ਼ਨ ਚਲਾਇਆ। ਇਹਦੇ ਵਿੱਚ ਜਿਹੜੀਆਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਤਾਂ ਅਸੀਂ ਉਹਨਾਂ ਦੇ ਉੱਤੇ ਅੱਗੇ ਫਰਦਰ ਵਰਕ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਦਾ ਵੀ ਕੁਝ ਅਗਲੀ ਜਿਹੜੀ ਸਟ੍ਰੈਟਜੀ ਹੋਏਗੀ, ਉਹਦੇ ਅਕੋਰਡਿੰਗਲੀ ਜੋ ਵੀ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਤੁਹਾਨੂੰ ਦੁਬਾਰਾ ਫਿਰ ਬਰੀਫ ਕਰਾਂਗੇ।
ਸਰ, ਉੱਥੇ ਕੋਈ ਨਸ਼ਾ ਤਸਕਰ ਵੀ ਮਿਲਿਆ ਸੀਗਾ ਜਿਹੜਾ ਲੈ ਕੇ ਆਇਆ ਗਿਆ ਸੀ ਤਾਂ?
ਨਹੀਂ, ਨਸ਼ਾ ਤਸਕਰ ਤਾਂ ਸਾਡੇ ਕੋਲ ਕੋਈ ਨਹੀਂ ਆਇਆ, ਕੋਈ ਨਸ਼ਾ ਤਸਕਰ ਨਹੀਂ ਅਸੀਂ ਲੈ ਕੇ ਆਏ ਸੀਗੇ। ਅਲਬੱਤਾ ਉੱਥੇ ਇੱਕ ਅ, ਮਸਲਾ ਸੀਗਾ ਜਿਹੜਾ ਕਿ ਲੋਕਲ ਰੈਜ਼ੀਡੈਂਟਸ ਜਿਹੜੇ ਨੇ, ਸੈਕਟਰ ਬੱਤੀ ਦੇ ਏਰੀਆ ਦੇ ਰਹਿਣ ਵਾਲੇ ਨੇ, ਉਹਨਾਂ ਦਾ ਇੱਕ ਮਸਲਾ ਸੀਗਾ। ਕੁਝ ਬਦਮਾਸ਼ੀ ਟਾਈਪ ਦੇ ਏਰੀਏ ਦੇ ਕੰਮ ਵਾਸਤੇ ਬੰਦੇ ਸੀਗੇ। ਉਹਨਾਂ ਨੂੰ ਦੋ ਤਿੰਨ ਜਣਿਆਂ ਨੂੰ ਰਾਉਂਡ ਅਪ ਕਰਕੇ ਲਿਆਏ ਸੀਗੇ। ਉਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਉਹਨਾਂ ਦੀ ਫਰਦਰ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਜਾਰੀ ਨੇ।
ਸਰ, ਜਿਹੜਾ ਮੁੰਡਾ ਲੈ ਕੇ ਆਇਆ ਸੀ, ਉਸਦੇ ਪਿੱਛੇ ਦਾ ਕੋਈ ਰਿਕਾਰਡ ਚੈੱਕ ਕੀਤਾ ਗਿਆ ਸੀ, ਕੀ ਕਰਦਾ ਸੀ?
ਅਜੇ ਅਜੇ ਮੈਂ ਤੁਹਾਨੂੰ ਦੱਸਿਆ ਵੀ ਉਹਦੀ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਜਾਰੀ ਨੇ। ਸਾਡੇ ਐਸਐਚਓ ਸਾਹਿਬ ਉਸ ਚੀਜ਼ ਨੂੰ ਲੁੱਕ ਆਫਟਰ ਕਰ ਰਹੇ ਨੇ, ਤੇ he is working on that.